ਜਿੱਥੇ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਉਹਨਾਂ ਨੇ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਵਿੱਚ ਦੋ ਔਰਤਾਂ ਅਤੇ ਇੱਕ ਵਿਅਕਤੀ ਦੱਸਿਆ ਜਾਂਦਾ ਹੈ ਜਿਨ੍ਹਾਂ ਕੋਲੋਂ 10 ਗ੍ਰਾਮ ਹੈਰੋਇਨ ਅਤੇ 3100 ਰੁਪਇਆ ਡਰੱਗ ਮਨੀ ਦੇ ਤੌਰ ਤੇ ਬਰਾਮਦ ਕੀਤਾ ਗਿਆ ਜੰਡਿਆਲਾ ਗੁਰੂ ਤੋਂ ਗੁਰਪ੍ਰੀਤ ਸਿੰਘ ਦੀ ਵਿਸ਼ੇਸ਼ ਰਿਪੋਰਟ in corrosion ashley identified by true cooler ਸਮੇਤ ਸਾਈਡ ਤੇ ਅੱਜ ਦਾ ਪੰਜਾਬ ਸਰਕਾਰ ਵੱਲੋਂ ਜੁਧ ਨਸ਼ਿਆਂ ਵਿਰੋਧ ਜਿਹੜਾ ਚੱਲ ਰਿਹਾ ਵਾ ਉਹਦੀ ਲੜੀ 'ਚ ਰੈਗੂਲਰ ਅਸੀਂ ਰਜਾਨਾ ਹੀ ਜਿਹੜੇ ਆ ਨਸ਼ਾ ਤਸਕਰ ਤੇ ਨਸ਼ਾ ਦੇ ਜਿਹੜੇ ਪੈਟਰੋਲਰ ਆ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਰਹੇ ਆ ਤੇ ਗ੍ਰਿਫਤਾਰ ਕਰਕੇ ਉਹਨਾਂ ਤੋਂ ਬਰਾਮਦਗੀਆਂ ਕਰਕੇ ਤੁਹਾਨੂੰ ਜੇਲ੍ਹ ਭੇਜ ਰਿਆ ਇਸੇ ਲੜੀ ਦੇ ਵਿੱਚ ਇੱਕ ਸਾਨੂੰ ਕੰਪਲੇਟ ਆਈ ਸੀ ਕਿ ਜਿਹੜੀ ਵਾਟਰ ਸਪਲਾਈ ਵਾਲੀ ਗਲੀ ਆ ਉਹਦੇ ਵਿੱਚ ਇੱਕ ਪਰਿਵਾਰ ਆ ਇੱਕੇ ਘਰ ਦੇ ਵਿੱਚ ਹੀ ਉਹ 4 5 6 ਪਰਿਵਾਰ ਰਹਿੰਦੇ ਆ ਤੇ ਉਹ ਬੜੀ ਬੇਖੌਫ ਹੋ ਕੇ ਤੇ ਨਸ਼ੇ ਦੀ ਤਸਕਰੀ ਕਰ ਰਿਹਾ ਆ ਥੋੜੇ ਦਿਨ ਪਹਿਲਾਂ ਹੀ ਉਹਨਾਂ ਇਸ ਪਰਿਵਾਰ ਦੇ ਦੋ ਮੈਂਬਰਾਂ ਨੂੰ ਅਸੀਂ ਪਰਚਾ ਦਰਜ ਕਰਕੇ ਜੇਲ੍ਹ ਭੇਜਿਆ ਸੀ ਜਿਹੜੇ ਅੱਜ ਵੀ ਜੇਲ੍ਹ 'ਚ ਆ ਮੰਗਾ ਤੇ ਇੱਕ ਦਾ ਨਾਂ ਹੋਰ ਮੈਨੂੰ ਹੁਣ ਯਾਦ ਨਹੀਂ ਬਟ ਸਾਨੂੰ ਹੁਣ ਦੋ ਦਿਨ ਤੋਂ ਇਨਫੋਰਮੇਸ਼ਨ ਸੀਪੀ ਉਹਨਾਂ ਦੀਆਂ ਜਨਾਨੀਆਂ ਵੀ ਜਿਹੜੀਆਂ ਵਾਂ ਉਹ ਮਗਰੋਂ ਛੋਟੇ-ਛੋਟੇ ਬੱਚਿਆਂ ਦੇ ਰਾਂਹੀ ਤਸਕਰੀ ਕਰਾ ਰਹੇ ਆ ਮੈਂ ਕੱਲ ਚੌਕੀ ਇੰਚਾਰਜ ਟਾਊਨ ਨੂੰ ਨਾਲ ਲੈ ਕੇ ਪ੍ਰਾਈਵੇਟ ਕੱਪੜਿਆਂ ਦੇ ਵਿੱਚ ਉੱਥੇ ਟਰੈਪ ਲਾਇਆ ਪ੍ਰਾਈਵੇਟ ਕੱਪੜਿਆਂ ਦੇ ਵਿੱਚ ਟਰੈਪ ਲਾਉਣ ਤੋਂ ਬਾਅਦ ਜਦੋਂ ਮੈਂ ਦੇਖਿਆ ਕਿ ਵਾਕਿਆ ਹੀ ਇਨਫੋਰਮੇਸ਼ਨ ਜਿਹੜੀ ਉਹ ਬਿਲਕੁਲ ਸਹੀ ਹੈ ਤੇ ਅਸੀਂ ਉੱਥੇ ਜਿਹੜਾ ਵਾ ਚੌਂਕੀ ਇਨਚਾਰਜ ਨੂੰ ਕਹਿ ਕੇ ਤੇ ਨਿਗਰਾਨੀ ਰੱਖਣੀ ਸ਼ੁਰੂ ਕੀਤੀ ਤੇ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਸਮਾਨ ਘਰੇ ਬੰਨਣ ਡੀਆਂ ਵਾ ਕੁੜੀਆਂ ਬਣਾਉਣ ਡੀਆਂ ਵਾ ਰੇਡ ਕੀਤਾ ਰੇਡ ਕਰਕੇ ਮੌਕੇ ਤੋਂ ਹੀ ਕੈਸ਼ ਜਿਹੜੀ ਬਟਤ ਸੀ ਤੇ ਜਿਹੜਾ ਹੈਰੋਇਨ ਸੀਗੀ 10 ਗ੍ਰਾਮ ਉਹ ਅਸੀਂ ਰਿਕਵਰ ਕੀਤੀ ਆ ਇੱਕ ਇਹ ਲੜਕੀ ਦਾ ਨਾਮ ਹੈਗਾ ਵਾ ਸਰਪਜੀਤ ਕੌਰ ਤੇ ਦੂਜੀ ਦਾ ਨਾਮ ਕਾਜਲ ਆ ਜਿਹਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਇੱਕ ਜਿਹੜੀ ਆ ਇਹਦੀ ਦਰਾਨੀ ਜਠਾਣੀ ਆ ਉਹ ਮੰਨੂ ਤੇ ਰਾਜ ਤੇ ਪੂਜਾ ਇਹ ਤਿੰਨ ਜਣੀਆਂ ਜਿਹੜੀਆਂ ਜਿੰਦਰੇਂਦਰੋਂ ਬੰਦ ਕਰਕੇ ਤੇ ਪਿੱਛੋ ਮਿਸੀ ਕੋਠੇ ਦੇ ਉੱਤੇ ਜਿਹੜੀਆਂ ਵਾ ਉਹ ਦੌੜ ਗਈਆਂ ਸੀ ਜਿਨ੍ਹਾਂ ਨੂੰ ਵੀ ਅਸੀਂ ਨਾਮਜ਼ਦ ਕਰ ਰਹੇ ਹਾਂ ਮੁਕਦਮੇ ਦੇ ਵਿੱਚ ਇਹਨਾਂ ਦਾ ਰਿਮਾਂਡ ਲੈਣ ਤੋਂ ਬਾਅਦ ਤੇ ਉਹਨਾਂ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ ਜੜਿਆਲੇ ਦੇ ਵਿੱਚ ਮੋਸਟ ਪ੍ਰੋਬਬਲੀ 70 80% ਜਿਹੜਾ ਵਾ ਨਸ਼ੇ ਤੇ ਕਾਬੂ ਪਾਇਆ ਵਾ ਇਹ ਪਰਿਵਾਰ ਜਿਹੜਾ ਸੀ ਇਹਦੀ ਸਾਨੂੰ ਸ਼ਿਕਾਇਤ ਆ ਰਹੀ ਸੀ ਇਹਨਾਂ ਦੇ ਜਿਹੜੇ ਜੈਂਟਸ ਮੈਂਬਰ ਆ ਮੇਲ ਮੈਂਬਰ ਜਿਹੜੇ ਆ ਉਹ ਪਹਿਲਾਂ ਜੇਲ੍ਹ 'ਚ ਆ ਤੇ ਇਹ ਬੀਬੀਆਂ ਜਿਹੜੀਆਂ ਇਹ ਮਗਰੋਂ ਉਹਨਾਂ ਦੀ ਸ਼ਹਿਦ ਤੇ ਧੰਦਾ ਚਲਾ ਰਹੀਆਂ ਸੀ ਅਸੀਂ ਉਹਨਾਂ ਨੂੰ ਵੀ ਪ੍ਰੋਡਕਸ਼ਨ ਵ੍ਰੰਡ ਤੇ ਲਿਆ ਕੇ ਪੁੱਛਗਿਛ ਕਰਾਂਗੇ ਤੇ ਇਹਨਾਂ ਨੂੰ ਅਸੀਂ ਜਿਹੜਾ ਵਾ ਰੰਗੇ ਅਸੀਂ ਡਰੱਗ ਮਣੀ ਸਮੇਤ ਵਟੱਤ ਦੇ ਪੈਸਿਆਂ ਸਮੇਤ 10 ਗ੍ਰਾਮ ਹੈਰੋਇਨ ਸਮੇਤ ਜਿਹੜਾ ਗ੍ਰਿਫਤਾਰ ਕਰਕੇ ਅੱਜ ਪੇਸ਼ ਅਦਾਲਤ ਕਰ ਰਹੇ ਆ